Hey friends, Radhe Radhe, welcome to my new vlog ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel ਤੇ, ਜਿਸ ਦਾ ਨਾਮ ਹੈ Anu Viru Kapoor। ਹੋ ਗਈ ਹੈ ਸਵੇਰ ਤੇ ਬਾਰਿਸ਼ ਨੇ ਕੀਤੀ ਹੋਈ ਅੱਜ ਧੰਨ ਧੰਨ ਤੇ ਬਹੁਤ ਜ਼ਿਆਦਾ ਬੁਰਾ ਹਾਲ ਕੀਤਾ ਹੋਇਆ ਬਾਰਿਸ਼ ਨੇ। ਤੇ ਜੋਤ ਬੱਤੀ ਜਗਾਲੀ ਹੋਈ ਹੈ ਅਸੀਂ। ਤੇ ਲੋ ਜੀ, ਇੱਧਰ ਮਹਾਮਾਈ ਦੀ ਜਗਾਲੀ ਅਸੀਂ ਜੋਤ ਬੱਤੀ ਤੇ ਸਾਰੇ ਜਣੇ ਕਰ ਲਓ ਦਰਸ਼ਨ। ਠਾਕੁਰ ਕੇਸ਼ਵ ਜੀ ਨੂੰ ਨਵਾ ਨੂੰ ਕੇ ਕਰਤਾ ਫ੍ਰੀ। ਤੇ ਬਾਕੀ ਇੱਧਰ ਦੇਖ ਲਓ, ਐਵੇਂ ਬਾਰਿਸ਼ ਦੇ ਪੰਗਿਆਂ ਕਰਕੇ ਮੈਨੂੰ ਗੱਦਾ ਲਾਉਣਾ ਪਿਆ ਬਾਹਰ, ਪਾਣੀ ਬਹੁਤ ਜ਼ਿਆਦਾ ਖੜਾ ਦਿਖਦਾ ਵਾ ਨਾ। ਤੇ ਇੱਧਰ ਬਣਦੇ ਪਏ ਨੇ ਸਾਡੇ ਨਾਨ, ਲੋ ਜੀ। ਤੇ ਇੱਧਰ ਬਣ ਗਿਆ ਹੋਇਆ ਤੇ ਇਹ ਚੈਰੀ ਦੀ ਰੋਟੀ ਬਣਦੀ ਪਈ ਹੈ। ਤੇ ਇੱਧਰ ਬਣਾਈ ਅਸੀਂ ਦਾਲ ਮੱਖਣੀ। ਤੇ ਜਾਨੂ, ਕਿੱਦਾਂ ਦੀ ਬਣੀ? ਹੂੰ ਬਾਜ਼ਾਰ ਵਰਗੀ। ਇੱਕ ਮਿੰਟ ਦਵਾਂ, ਟੇਸਟ ਆਇਆ ਬਾਜ਼ਾਰ ਵਰਗਾ ਕੁਝ? ਤੇ ਲੋ ਜੀ, ਇੱਧਰ ਚਲਦੀ ਪਈ ਏ ਰੋਟੀ ਇਹਨਾਂ ਦੀ ਦਾਲ ਮੱਖਣੀ ਦੇ ਨਾਲ ਤੰਦੂਰੀ ਰੋਟੀ ਹਨਾ। ਤੇ ਇੱਧਰ ਸਾਰੀਆਂ ਬਣਾ ਕੇ ਰੱਖ ਲਈਆਂ ਤੇ ਇੱਧਰ ਹੁਣ ਲਾਵਾਂ ਇਹਨੂੰ। ਤੇ ਲੋ ਜੀ, ਦੇਖੋ ਬਹੁਤ ਸੋਹਣੀ ਬਣ ਗਈ ਨਾ। ਤੇ ਇਹਨੂੰ ਕਰਾਂਗੇ ਹੁਣ ਅਸੀਂ ਗੈਸ ਤੇ। ਇੱਧਰ ਆ ਗਈ ਸਾਡੀ ਤੰਦੂਰੀ ਰੋਟੀ, ਘਰ ਹੀ ਬਣਾਈ ਜਿਹੜੀ, ਤੇ ਨਾਲ ਦਾਲ। ਤੇ ਖਾਈਏ ਰੋਟੀ, ਬਹੁਤ ਟੇਸਟੀ ਬਣੀ ਹੋਈ ਹੈ। ਤੇ ਅੱਜ ਦਾ ਫਿਰ ਉਹੀ ਦਾ ਟਾਈਮ ਹੈ, ਲੰਚ ਬਰੰਚ ਦੋਨੋਂ ਇਕੱਠੇ ਨੇ, ਵੱਜ ਗਏ ਢਾਈ ਤੇ ਖਾਈਏ ਰੋਟੀ। ਤੇ ਚਲੋ ਬਨੇ ਰਹੋ ਵਲੌਗ ਦੇ ਨਾਲ, ਅੱਗੋਂ ਬਹੁਤ ਇੰਟਰਸਟਿੰਗ ਵਲੌਗ ਹੈ ਤੇ ਬਨੇ ਰਹੀਓ ਵਲੌਗ ਦੇ ਨਾਲ ਤੇ ਖਾਈਏ ਰੋਟੀ। ਲੋ ਜੀ, ਹੋ ਗਿਆ ਰੈਡੀ। ਪਾ ਲਈ ਟੀ-ਸ਼ਰਟ ਤੇ ਨਾਲ ਪਾਈ ਬੂ ਵਾਲੀ ਚੋਕਰ ਤੇ ਚੱਪਲ ਮੈਂ ਪਾ ਕੇ ਜਾਂਦੀ ਸੀ ਤੇਰੇ ਵਾਲੀ, ਕਿਉਂਕਿ ਇਹੀ ਚੱਪਲ ਮੈਨੂੰ ਪਸੰਦ। ਤੇ ਲਿਪਸਟਿਕ ਅੱਜ ਮੈਂ ਲਗਾਈ ਬਹੁਤ ਜ਼ਿਆਦਾ ਨਿਊਡ ਕਲਰ, ਸੋਹਣਾ ਲੱਗਦਾ ਪਿਆ ਕਿ ਨਹੀਂ? ਚੇਂਜ ਕਰ। ਤੇ ਚਲੀਏ ਸਬਜ਼ੀ ਚੱਕਰ ਤੇ ਫਿਰ ਚਲੀਏ ਅਸੀਂ। ਜਾਨੋ, ਬੂਹਾ ਬੰਦ ਕਰ ਲੋ, ਚੱਲੀ ਮੈਂ। ਚਲਦੇ ਆਂ ਐਕਟਿਵਾ ਵੱਲ। ਲਾਈਟ ਆਫ ਕਰੀ ਸੀ।
ਮੌਸਮ ਠੰਡਾ ਨਾ?
ਆਹੋ।
ਆਹੋ ਕਹੀਦਾ।
ਯੈਸ ਮੋਮੀ। ਮੈਨੂੰ ਨਾ ਤੇ ਬੜੀ ਗੰਦੀ ਸਮੈਲ ਆਉਂਦੀ ਹੈ।
ਭਈਆ ਵਾਸਤੇ ਸਹੀ ਹੈ ਨਾ? ਲੈ ਲਾਂ ਇਹ ਵਾਲਾ, ਕਿਆ ਲੈਣੀ? ਉਹ ਇੱਕ ਕਿਲੋ ਲੱਗਦੇ ਤਾਂ ਹੈ। ਅੱਧਾ ਕਿਲੋ ਲੈ।
ਕੀ ਹੋਇਆ? ਮੰਮਾ।
ਡੋਸਾ ਖਾਈਏ ਹੁਣ, ਥੱਕ ਗਏ ਵੇ। ਲੋ ਜੀ, ਆ ਗਿਆ ਸਾਡਾ ਇੱਥੇ ਡੋਸਾ ਤੇ ਹੁਣ ਚੈੱਕ ਕਰ ਕਿੱਦਾਂ ਦਾ ਹੈ। ਪਹਿਲਾਂ ਕਰੀਏ। ਮਸਤ।
ਏਦਾਂ ਹੀ ਰੱਖ ਲਓ।
ਚਲੋ ਜੀ, ਇੱਧਰ ਆ ਗਏ ਦੋ ਥੈਲੇ। ਜਿਹੜਾ ਇੱਕ ਸੀ ਥੈਲਾ, ਉਹ ਚਾਵਲਾਂ ਦਾ ਸੀ, ਉਹ ਤਾਂ ਅਸੀਂ ਪਾਤਾ ਵਿੱਚ। ਬਾਕੀ ਡਿਟੇਲ ਦਿਖਾਉਂਦੇ ਆ ਤੁਹਾਨੂੰ ਕੀ ਕੀ ਹੈ। ਓ ਮਾਈ ਗੋਡ,
ਮੂੰਹ ਭਾਰੀ ਹੈ।
ਬਹੁਤ ਭਾਰੀ ਹੈ। ਅਬ ਸਪੀਕਰ ਚੱਕ।
ਤੇ ਚਲੋ ਇਹਦੀ ਪੂਰੀ ਲਿਸਟ ਤੁਹਾਨੂੰ ਦੱਸਦੇ ਹਾਂ, ਕਿਹੜੀ ਚੀਜ਼ ਕਿੰਨੇ ਕਿੰਨੇ ਦੀ ਆ, ਤੁਹਾਨੂੰ ਸਾਰਾ ਦੱਸਾਂਗੇ। ਤੇ ਇੰਨੇ ਗਾਣੇ ਲਾਏ ਹੋਏ ਸੀ, ਇਹਨੂੰ ਕਰਾਂ ਬੰਦ ਰੱਖਾਂ। ਤੇ ਬਣੇ ਰਹੋ ਤੁਸੀਂ ਵਲੌਗ ਦੇ ਨਾਲ, ਪੂਰੀ ਇਹਦੀ ਡਿਟੇਲ ਤੁਹਾਨੂੰ ਦੱਸਦੀ ਹਾਂ, ਕਿਹੜੀ ਕਿਹੜੀ ਚੀਜ਼ ਲਿਆਂਦੀ ਹੈ ਵੀ ਦਿਖਾਉਂਦੇ ਹਾਂ ਤੁਹਾਨੂੰ। ਬਣੇ ਰਹੋ ਵਲੌਗ ਨਾਲ। ਹਲੋ ਜੀ, ਪਹਿਲਾਂ ਖੋਲ ਪਹਿਲਾਂ ਖੋਲਦੇ ਆ ਇੱਕ ਸਾਰਾ ਸਮਾਨ ਰੱਖੋ ਇੱਥੇ। ਇਹ ਬੜਾ ਡਿੱਗਦਾ ਹੀ ਸਿਰ ਖਪਾਈ, ਕਿੰਨੇ ਵਾਰ ਡਿੱਗ ਚੁੱਕਿਆ ਨਾ। ਹਾਂਜੀ, ਤੇ ਲੋ ਜੀ, ਇੱਧਰ ਆ ਗਿਆ ਸਾਡਾ ਸਾਰਾ ਸਮਾਨ ਇਹ ਵਾਲਾ। ਬਾਕੀ ਦੀ ਮੈਂ ਸਾਰੀ ਲਿਸਟ ਤੁਹਾਨੂੰ ਦਿਖਾਨੀ ਆ ਕੀ ਕੀ ਹੈ। ਤੇ ਕਰਦੇ ਆ ਸਟਾਰਟ। ਸਭ ਤੋਂ ਪਹਿਲਾਂ ਚੀਜ਼ ਹੈਗੀ ਹੈ ਇੱਧਰ ਕਾਬਲੀ ਚਨੇ, ਚਿੱਟੇ ਚੋਂ ਹਾਂ, ਇਹ ਲੋ ਜੀ ਕਾਬਲੀ ਚਨੇ। ਤੇ ਇਹ ਹੈਗੇ ਨੇ ਉੱਦਾਂ ਸਤਾਸੀ ਰੁਪਏ, ਤੇ ਮੈਂ ਸਤਾਸੀ ਰੁਪਏ ਕਿਲੋ, ਸਤਾਸੀ ਨਾ, ਹਾਂ। ਤੇ ਮੈਂ ਇੱਥੇ ਮੈਨੂੰ ਮਿਲੇ ਨੇ ਸਤਾਸੀ ਤੋਂ ਉੱਤੇ ਹੀ ਮਿਲੇ ਨੇ। ਮੈਂ ਲਿੱਤੇ ਅਠਾਸੀ ਰੁਪਏ, ਸੋਰੀ ਅਠਾਸੀ ਰੁਪਏ ਦੇ ਲਿੱਤੇ ਮੈਂ, ਇੱਕ ਇੱਕ ਕਿਲੋ ਤੋਂ ਉੱਪਰ ਲਿੱਤੇ, ਸਤਾਸੀ ਰੁਪਏ ਕਿਲੋ ਨੇ ਵਾਈਟ ਚਨੇ। ਉਸ ਤੋਂ ਬਾਅਦ ਆ ਗਿਆ ਚਨੇ ਦੀ ਦਾਲ, ਤੇ ਇਹ ਮੈਂ ਸਿਰਫ ਲਿੱਤੀ ਅੱਧਾ ਕਿਲੋ ਹੈ ਕਿ ਅੱਧਾ ਕਿਲੋ ਹੈ, ਸੱਤ ਸੌ ਗ੍ਰਾਮ ਲਾ ਲਓ, ਸੱਤ ਸੌ ਗ੍ਰਾਮ ਆ ਗਈ ਸਾਡੀ ਚਨੇ ਦੀ ਦਾਲ। ਇਹ ਮਿਲੀ ਸਾਨੂੰ ਸਤਵੰਜਾ ਰੁਪਏ, ਫਿਫਟੀ ਸੈਵਨ ਰੁਪੀਸ ਦੀ। ਤੇ ਇਹ ਹੋ ਗਈ ਸਾਡੀ ਚਨੇ ਦੀ ਦਾਲ। ਉਸ ਤੋਂ ਬਾਅਦ ਆ ਗਈ ਮੂੰਗ ਦਾਲ, ਇਹ ਮੂੰਗ ਦਾਲ, ਤੇ ਇਹ ਹੈਗੀ ਹੈ ਮੂੰਗ ਦਾਲ ਹੈਗੀ ਹੈ ਇੱਕ ਸੌ ਛੇ ਰੁਪਏ ਕਿਲੋ, ਤੇ ਮੈਂ ਕਿਲੋ ਹੀ ਲਿੱਤੀ ਹੈ, ਤੇ ਪੂਰੀ ਕਿਲੋ ਹੀ ਹੈ ਮੇਰੀ, ਇਹ ਮੈਂ ਤਲਵਾ ਲਈ ਸੀ। ਤੇ ਉਸ ਤੋਂ ਬਾਅਦ ਰਾਜਮਾ, ਤੇ ਆਹ ਲਓ ਰਾਜਮਾ, ਰਾਜਮਾ ਹੈਗੇ ਨੇ ਇੱਕ ਸੌ ਉਨੱਤੀ, ਇੱਕ ਸੌ ਚਾਲੀ ਲਾ ਲਓ ਤੁਸੀਂ, ਇੱਕ ਸੌ ਚਾਲੀ ਰੁਪਏ ਕਿਲੋ। ਤੇ ਮੈਂ ਜ਼ਿਆਦਾ ਹੀ ਲਿੱਤੇ ਨੇ, ਇੱਕ ਮੈਂ ਲਿੱਤੇ ਨੇ ਇੱਕ ਕਿਲੋ ਇੱਕ ਸੌ ਚੌਂਹਠ, ਇੱਕ ਕਿਲੋ ਇੱਕ ਸੌ ਚੌਂਹਠ ਗ੍ਰਾਮ ਉੱਪਰ ਹੈ। ਤੇ ਰਾਜਮਾ। ਉਸ ਤੋਂ ਬਾਅਦ ਬਾਅਦ ਆ ਗਿਆ ਉੜਦ ਦੀ ਦਾਲ ਕੇ, ਅੱਛਾ, ਉੜਦ ਦੀ ਦਾਲ, ਮਾਂਹ ਦੀ ਦਾਲ ਨੂੰ ਕਹਿੰਦੇ ਨੇ ਉੜਦ ਦੀ ਦਾਲ। ਦੇਖਾਂ ਇੱਕ ਵਾਰੀ ਇੱਥੇ। ਹਾਂ, ਇਹ ਉੜਦ ਦੀ ਦਾਲ ਤੇ ਇਹ ਹੈਗੀ ਏ ਮਾਂਹ ਦੀ ਦਾਲ ਹੈ ਜਿਹੜੀ ਹੈਗੀ ਇੱਕ ਸੌ ਤਿੰਨ ਰੁਪਏ ਕਿਲੋ, ਇੱਕ ਸੌ ਤਿੰਨ ਰੁਪਏ ਕਿਲੋ। ਮੈਂ ਅੱਧਾ ਕਿਲੋ ਲਿੱਤੀ, ਜਿੱਦਾਂ ਕਿ ਤੁਸੀਂ ਦੇਖੀ ਡੱਬੇ 'ਚ ਪਈ ਹੋਈ ਹੈ, ਸਿਰਫ ਅੱਧਾ ਕਿਲੋ ਲਿੱਤੀ ਮੈਂ। ਮੈਂ ਮੈਨੂੰ ਇਹ ਪਈ ਹੈ ਤਰੇਹਠ ਰੁਪਏ ਦੀ, ਤਰੇਹਠ ਰੁਪਏ ਦੀ। ਜਿੰਨੀ ਹੋ ਗਈ ਮੈਂ ਕਿਹਾ ਕਰ ਦੋ ਤੁਸੀਂ। ਤੇ ਇਹ ਕਰਤੀ ਹੋਈ ਦਾਲ। ਉਸ ਤੋਂ ਬਾਅਦ ਮੂੰਗ ਕਿਹੜੀ ਹੈ ਹੁਣ? ਅੱਛਾ, ਮੂੰਗੀ ਆ, ਇਹ ਲਿੱਤੀ ਹੈ ਅਸੀਂ ਹਰੀ ਮੂੰਗੀ ਤੇ ਇਹ ਹੈਗੀ ਹੈ ਹਰੀ ਮੂੰਗੀ ਇੱਕ ਸੌ ਦੋ ਰੁਪਏ ਕਿਲੋ, ਇੱਕ ਸੌ ਦੋ ਰੁਪਏ ਕਿਲੋ ਮੂੰਗੀ ਦਾਲ ਹੈ। ਤੇ ਮੈਂ ਲਿੱਤੀ ਹੈ ਸਾਢੇ ਸੱਤ ਸੌ ਗ੍ਰਾਮ, ਇਹ ਸਾਢੇ ਸੱਤ ਸੌ ਗ੍ਰਾਮ ਲਿੱਤੀ ਹੈ। ਲੈਣੀ ਮੈਂ ਅੱਧਾ ਕਿਲੋ ਸੀ, ਕਿਉਂਕਿ ਜਿਹੜੀ ਹਰੀ ਮੂੰਗੀ ਹੈ ਇਹ ਮੈਂ ਲਿੱਤੀ ਹੈ ਪੰਛੀਆਂ ਵਾਸਤੇ। ਇਹ ਬੁੱਧਵਾਰ ਦਾ ਪੰਛੀਆਂ ਨੂੰ ਦਾਣਾ ਪਾਉਂਦੇ ਨੇ ਭਿਓ ਕੇ। ਇਹ ਮੈਂ ਤਾਂ ਅੱਧਾ ਕਿਲੋ ਕਰਾਣੀ ਸੀ, ਬਾਕੀ ਉਹੀ ਹੋ ਗਈ, ਅੱਠ ਸੌ ਗ੍ਰਾਮ ਹੀ ਹੋ ਗਈ ਤੇ ਅੱਧਾ ਕਿਲੋ ਤੋਂ ਉੱਪਰ ਹੈ। ਤੇ ਮੈਂ ਕਿਹਾ ਜਿੰਨੀ ਹੋਈ ਕਰ ਦੋ, ਕੋਈ ਗੱਲ ਨਹੀਂ। ਤੇ ਇਹ ਮੈਨੂੰ ਮਿਲੀ ਹੈ ਪਚੱ ਛਿਹੱਤਰ ਰੁਪਏ ਦੀ, ਇਹ ਮੈਨੂੰ ਛਿਹੱਤਰ ਰੁਪਏ ਦੀ ਮਿਲੀ ਹੈ। ਤੇ ਬੇਸਨ ਨੱਬੇ ਰੁਪਏ ਕਿਲੋ ਬੇਸਨ ਸੀ ਤੇ ਮੈਂ ਕੱਲ੍ਹ ਵੀ ਅੱਧਾ ਕਿਲੋ ਬੇਸਨ ਲੈ ਕੇ ਆਈ ਸੀ ਜਿੱਦਣ ਬਾਰਿਸ਼ ਪੈਂਦਾ ਪਈ ਪੈਂਦੀ ਪਈ ਸੀ, ਤੇ ਹੁਣ ਮੈਂ ਲੈ ਕੇ ਆਈ ਹਾਂ ਉਹੀ ਸਾਢੇ ਸੱਤ ਸੌ ਗ੍ਰਾਮ ਤੇ ਇਹ ਮੈਨੂੰ ਮਿਲਿਆ ਪੈਂਹਠ ਰੁਪਏ ਦਾ, ਸਾਢੇ ਸੱਤ ਸੌ ਗ੍ਰਾਮ, ਥੋੜ੍ਹਾ ਜਿਹਾ ਢਾਈ ਢਾਈ ਗ੍ਰਾਮ ਘੱਟ ਤੇ ਆਪਾਂ ਨੂੰ ਕਿਲੋ ਹੀ ਪੈ ਗਿਆ ਹਨਾ। ਪਿਆ ਹੋਇਆ ਬੇਸਨ ਬਾਕੀ। ਤੇ ਟਾਟਾ ਨਮਕ, ਤੇ ਲੋ ਜੀ, ਟਾਟਾ ਨਮਕ ਦਾ ਪੈਕਟ ਹੈ ਜਿਹੜਾ ਉਹ ਪਿਆ ਇਕਵੰਜਾ ਦਾ, ਸਾਨੂੰ ਪਿਆ ਦੋ ਕਿਲੋ। ਉੱਦਾਂ ਮੈਂ ਕਿਲੋ ਕਿਲੋ ਵਾਲੇ ਦੋ ਪੈਕਟ ਲਿਆਉਂਦੀ ਹਾਂ ਤੇ ਇੱਥੇ ਮੈਂ ਲੈ ਲਿਆ ਪੂਰਾ ਪੈਕਟ ਦੋ ਕਿਲੋ ਵਾਲਾ ਇਕਵੰਜਾ ਰੁਪੀਸ ਦਾ। ਤੇ ਲੋ ਜੀ, ਆਹ ਇੱਧਰ ਸਮਾਨ ਹੋ ਗਿਆ। ਉਸ ਤੋਂ ਬਾਅਦ ਲੋਬੀਆ, ਲੋਬੀਆ ਕਿਹਨੂੰ ਕਹਿੰਦੇ ਨੇ ਮੇਰੇ ਖਿਆਲ ਨਾਲ ਆ ਲੋ ਰੋਂਗੀ ਨੂੰ ਕਹਿੰਦੇ ਨੇ ਲੋਬੀਆ। ਤੇ ਐ ਸੀ ਇੱਕ ਸੌ ਇੱਕੀ ਰੁਪਏ ਕਿਲੋ ਤੇ ਮੈਂ ਪੈਕਟ ਹੀ ਲੈ ਲਿਆ ਇੱਕ ਸੌ ਇੱਕੀ ਰੁਪਏ ਦਾ, ਕਿਉਂਕਿ ਲੂਜ਼ ਚ ਨਹੀਂ ਸੀ। ਜੇ ਤੁਸੀਂ ਇਹ ਸੋਚਦੇ ਪਏ ਹੋ ਕਿ ਦਾਲਾਂ ਮੈਂ ਇਹ ਚੀਜ਼ ਕਿੱਦਾਂ ਪਾਈ, ਇੱਦਾਂ ਕਿਉਂ ਪਾਈ ਲਿਫਾਫਿਆਂ 'ਚ, ਇਹ ਵਾਲੀ ਪੈਕਿੰਗ ਕਿਉਂ ਨਹੀਂ ਲਿੱਤੀ, ਤੇ ਇਹ ਵਾਲੀ ਪੈਕਿੰਗ ਮੈਂ ਬਹੁਤ ਘੱਟ ਇਸ ਕਰਕੇ ਲੈਂਦੀ ਹਾਂ ਕਿਉਂਕਿ ਮੈਨੂੰ ਪਸੰਦ ਨਹੀਂ ਪੈਕਿੰਗ ਲੈਣੀ। ਪਤਾ ਨਹੀਂ ਕਿੰਨੀ ਕਿੰਨੀ ਦੇਰ ਦੀ ਪੈਕ ਕਰਕੇ ਉਹਨਾਂ ਨੇ ਦਾਲ ਰੱਖੀ ਹੁੰਦੀ ਹੈ। ਇਹ ਦਾਲ ਜਿੱਦਾਂ ਹੀ ਖਤਮ ਹੁੰਦੀ ਹੈ, ਉੱਦਾਂ ਹੀ ਫਿਰ ਦੁਬਾਰਾ ਪੈ ਜਾਂਦੀ ਹੈ। ਤਾਂ ਕਰਕੇ ਮੈਂ ਇਹ ਵਾਲੀ ਦਾਲਾਂ ਆਪ ਹੀ ਪਾਉਂਦੀ ਹਾਂ, ਜਿੰਨੀ ਜਿੰਨੀ ਮੈਨੂੰ ਚਾਹੀਦੀ ਹੁੰਦੀ ਹੈ ਆਪ ਪਾ ਕੇ ਮੈਂ ਤੇ ਫਿਰ ਰੱਖਦੀ ਹਾਂ।
ਤੇ ਇਹ ਸਾਡਾ ਲੋਬੀਆ ਹੋ ਗਿਆ ਇੱਕ ਸੌ ਇੱਕੀ ਰੁਪਏ ਦਾ ਹੀ ਕਿਲੋ, ਟਾਟਾ ਅਗਨੀ। ਤੇ ਇਹ ਆ ਗਈ ਸਾਡੀ ਟਾਟਾ ਅਗਨੀ, ਕਿਲੋ ਦਾ ਪੈਕ ਹੈ। ਉੱਦਾਂ ਮੈਂ ਦੋ ਕਿਲੋ ਲਿਆਨੀ ਆ ਤੇ ਅੱਧਾ ਕਿਲੋ ਦਾ ਪੈਕਟ ਮੇਰਾ ਪਹਿਲਾਂ ਪਿਆ ਹੈ, ਤੇ ਮੈਂ ਕਿਹਾ ਕਿਲੋ ਹੋਰ ਲੈ ਜਾਂਦੀ ਆ, ਤੇ ਇਹਦੇ ਨਾਲ ਸਾਡਾ ਕਾਫੀ ਟਾਈਮ ਨਿਕਲ ਜਾਣਾ। ਇਹ ਪਿਆ ਸਾਨੂੰ ਦੋ ਸੌ ਚਾਰ ਰੁਪਏ ਦਾ। ਇਹ ਸਾਡੀ ਰੈੱਡ ਚਿੱਲੀ ਫਲੇਕਸ, ਇਹ ਸਾਨੂੰ ਪਈ ਹੈ ਪੰਜਾਹ ਗ੍ਰਾਮ ਪਈ ਹੈ ਸਾਨੂੰ ਰੈੱਡ ਚਿੱਲੀ ਫਲੇਕਸ ਉਨੱਤੀ ਰੁਪਏ ਦੀ, ਉਨੱਤੀ ਰੁਪਏ ਦੀ। ਤੇ ਉਸ ਤੋਂ ਬਾਅਦ ਆ ਗਿਆ ਹਲਦੀ ਪਾਊਡਰ। ਤੇ ਇਹ ਲੋ, ਇਹ ਹਲਦੀ ਪਾਊਡਰ ਅੱਧਾ ਕਿਲੋ ਦਾ ਹਲਦੀ ਦਾ ਪਾਊਡਰ ਹੈ, ਪੈਕੇਟ ਹੈ, ਤੇ ਇੱਕ ਸੌ ਚੁਰੰਜਾ ਰੁਪਏ ਦਾ, ਇੱਕ ਸੌ ਚੁਰੰਜਾ ਰੁਪਏ ਦਾ ਅੱਧਾ ਕਿਲੋ ਦਾ ਪੈਕਟ। ਤੇ ਉਸ ਤੋਂ ਬਾਅਦ ਆ ਗਏ ਅਜਵਾਇਨ। ਇਹ ਅਜਵਾਇਨ ਅਜਵਾਇਨ ਦਾ ਪੈਕਟ ਪਿਆ ਸਾਨੂੰ ਉਨੰਤਰ ਰੁਪਏ ਦਾ, ਦੋ ਸੌ ਗ੍ਰਾਮ, ਦੋ ਸੌ ਗ੍ਰਾਮ ਦੀ ਅਜਵਾਇਨ ਉਨੰਤਰ ਰੁਪਏ ਦੀ। ਤੇ ਇੱਧਰ ਆ ਗਿਆ ਜੀ ਸਾਡੀ ਹਿੰਗ। ਇੰਨੇ ਦਾ ਮੈਨੂੰ ਇੰਨਾ ਸ਼ੌਕ ਕਰਤਾ ਨਾ, ਤੁਹਾਨੂੰ ਮੈਂ ਦੱਸ ਨਹੀਂ ਸਕਦੀ। ਮੈਨੂੰ ਲੱਗਦਾ ਸੀ ਉੱਧਰ ਇੱਕ ਸੌ ਤੇ ਕੁਛ ਰੁਪਏ ਦੀ ਹੈ ਹਿੰਗ, ਇੱਕ ਸੌ ਪੰਜ ਤੇ ਇੱਕ ਸੌ ਦਸ ਰੁਪਏ, ਪਤਾ ਨਹੀਂ ਇੰਨੇ ਦੀ ਸੀ, ਪਰ ਨੱਬੇ ਰੁਪਏ ਦੀ। ਉਹ ਪੈਕ ਸੀ ਛੋਟਾ, ਤੇ ਇਹ ਮੈਂ ਇੱਦਾਂ ਹੀ ਪਵਾ ਲਿਆ। ਤੇ ਮੈਂ ਉਹਨੂੰ ਪੈਕ ਦੇ ਹਿਸਾਬ ਨਾਲ ਹੀ ਗਈ, ਉੱਥੇ ਲਿਖਿਆ ਹੋਇਆ ਸੀ, ਤੇ ਮੈਂ ਚੱਕ ਲਈ ਵੱਡੀ। ਇਹਦਾ ਰੇਟ ਮੈਂ ਘਰ ਆ ਕੇ ਕਹੀ ਨਹੀਂ, ਹਿੰਗ ਕੀ ਚੀਜ਼ ਹੈ, ਕੀ ਚੀਜ਼ ਹੈ। ਦੋ ਸੌ ਤੇਤੀ ਰੁਪਏ ਦਾ ਪੈਕ ਹੈ ਹਿੰਗ ਦਾ। ਤੇ ਇਹ ਹੈਗਾ, ਇਹ ਇੱਕ ਡੱਬੀ ਹੈ ਹਿੰਗ ਦੀ, ਕਿੰਨੇ ਗ੍ਰਾਮ ਦੀ ਹੁਣ ਇਹ ਵੀ ਨਹੀਂ ਪਤਾ, ਸੌ ਗ੍ਰਾਮ ਦੀ, ਸੌ ਗ੍ਰਾਮ ਦੀ ਹਿੰਗ ਦੀ ਡੱਬੀ ਹੈਗੀ ਹੈ ਦੋ ਸੌ ਤੇਤੀ ਰੁਪਏ ਦੀ। ਉਸ ਤੋਂ ਬਾਅਦ ਆ ਗਿਆ ਕਿੰਗ ਰਿਫਾਈਨਡ। ਕਿੰਗ ਰਿਫਾਈਨਡ ਹੈਗਾ ਇੱਕ ਸੌ ਦਸ ਰੁਪਏ ਦਾ, ਸਾਢੇ ਸੱਤ ਸੌ, ਇੱਕ ਸੌ ਦਸ ਰੁਪਏ ਦਾ। ਉਸ ਤੋਂ ਬਾਅਦ ਆ ਗਿਆ ਫਿਗਾਰੋ ਆਇਲ। ਤੇ ਇਹ ਵਾਲਾ ਫਿਗਾਰੋ ਆਇਲ ਮੈਂ ਲਿਆਂਦਾ ਆਪਣੇ ਧੈਰਿਆ ਵਾਸਤੇ, ਉਹਦੇ ਦਾ ਵਾਲਾਂ ਤੇ ਲਗਾਉਣ ਵਾਸਤੇ, ਗਰੋਥ ਇਹਦੇ ਨਾਲ ਜ਼ਿਆਦਾ ਹੁੰਦੀ ਹੈ। ਇਹ ਉਹਦੇ ਵਾਸਤੇ ਲਿਆਂਦਾ ਇੱਕ ਸੌ ਬਹੱਤਰ ਰੁਪਏ ਦਾ। ਕਿੰਨੇ ਗ੍ਰਾਮ ਦੀ ਹੈ? ਨਹੀਂ, ਸੌ ਗ੍ਰਾਮ, ਸੌ ਐਮ ਐਲ ਦੀ, ਸੌ ਐਮ ਐਲ ਦੀ ਹੈ। ਇਹ ਹੈਗੀ ਏ ਇੱਕ ਸੌ ਬਹੱਤਰ ਰੁਪਏ ਦੀ। ਉਸ ਤੋਂ ਬਾਅਦ ਆ ਗਈ ਸ਼ੂਗਰ। ਤੇ ਐ ਸੀ ਮੈਂ ਉਹਨਾਂ ਨੂੰ ਕਿਹਾ ਪੰਜ ਕਿਲੋ ਕਰ ਦਿਓ ਸ਼ੂਗਰ, ਤੇ ਪਿਛਲੀ ਵਾਰੀ ਮੈਂ ਦਸ ਕਿਲੋ ਲੈ ਕੇ ਆਈ ਸੀ, ਐਤਕੀ ਦੋ ਤਿੰਨ ਕਿਲੋ ਐ ਸਵੇਰੇ ਲੈ ਆਏ ਨੇ। ਮੇਰੀ ਖੰਡ ਸਵੇਰੇ ਖਤਮ ਹੋ ਗਈ ਸੀ, ਗਿੱਲੀ ਹੋ ਜਾਂਦੀ, ਉਹਦੇ ਕਰਕੇ ਇਕੱਠੀ ਨਹੀਂ ਲਿਆਂਦੀ ਮੈਂ। ਇਹਨਾਂ ਨੇ ਤਿੰਨ ਕਿਲੋ ਲਿਆਂਦੀ, ਪੰਜ ਕਿਲੋ ਇਹ ਲਿਆਂਦੀ। ਤੇ ਪੰਜ ਕਿਲੋ ਉਹਨਾਂ ਨੂੰ ਕਿਹਾ ਸੀ ਤੇ ਉਹਨਾਂ ਨੇ ਚਾਰ ਕਿਲੋ ਤੇ ਕਿੰਨੀ ਹੋਈ ਹੈ, ਚਾਰ ਕਿਲੋ ਇੱਕ ਸੌ ਅੱਸੀ ਗ੍ਰਾਮ। ਤੇ ਇਹ ਮੈਨੂੰ ਪਈ ਹੈ ਇੱਕ ਸੌ ਬਾਨਵੇਂ ਰੁਪਏ ਦੀ, ਇੱਕ ਸੌ ਬਾਨਵੇਂ ਰੁਪਏ ਦੀ ਚਾਰ ਕਿਲੋ ਇੱਕ ਸੌ ਅੱਸੀ ਗ੍ਰਾਮ ਸ਼ੂਗਰ।
ਉਸ ਤੋਂ ਬਾਅਦ ਆ ਗਿਆ ਏ ਦਾ ਚੀਜ਼ ਹੈ ਤੇ ਸ਼ਾਈਨ ਫੜਾਈ ਮੈਨੂੰ, ਐਸ ਥੋੜੀ ਸਕਿਪ ਕਰਦੀ ਹਾਂ, ਲਿਆਂਦੀ ਹੈ, ਮੈਂ ਫਰਿੱਜ 'ਚ ਰੱਖਤਾ ਸੀ, ਫੜਾਈ ਮੈਨੂੰ ਤੇ ਉਹ ਮੈਂ ਥੋੜਾ ਸਕਿਪ ਕਰ ਦਿੰਦੀ ਹਾਂ, ਉਸ ਤੋਂ ਬਾਅਦ ਤੁਹਾਨੂੰ ਦਿਖਾ ਦਿੰਦੀ ਹਾਂ। ਇਹ ਸੌਸ ਹੈ ਵਾਲੀ ਤੇ ਇਹ ਸਾਨੂੰ ਪਈ ਹੈ ਇੱਕ ਸੌ ਨੱਬੇ ਗ੍ਰਾਮ ਉਣਤਾਲੀ ਰੁਪੀਸ ਦੀ। ਮੈਂ ਛੋਟੇ ਪੈਕ ਹੀ ਲੈ ਕੇ ਆਉਂਦੀ ਹਾਂ, ਜਲਦੀ ਜਲਦੀ ਮੁੱਕਣ। ਤੇ ਚੀਜ਼ ਜਿਹੜਾ ਮੋਜ਼ਰੇਲਾ ਚੀਜ਼ ਲੈ ਕੇ ਆਏ ਸੀ ਦੋ ਸੌ ਗ੍ਰਾਮ ਇੱਕ ਸੌ ਇੱਕੀ ਰੁਪਏ ਦਾ। ਇਹ ਬੱਚੇ ਇੱਦਾਂ ਬਣਾ ਬਣਾ ਕੇ ਕੁਛ ਨਾ ਕੁਛ ਖਾਂਦੇ ਰਹਿੰਦੇ ਨੇ। ਇਹ ਅਮੂਲ ਦਾ। ਤੇ ਉਸ ਤੋਂ ਬਾਅਦ ਓਰੀਗੈਨੋ, ਓਰੀਗੈਨੋ ਪੰਜਾਹ ਗ੍ਰਾਮ, ਧਿਆਨ ਵੀ ਰੱਖੀ ਜੀ, ਓਰੀਗੈਨੋ ਪੰਜਾਹ ਗ੍ਰਾਮ ਸਾਨੂੰ ਪਿਆ ਏ ਸੈਂਤੀ ਰੁਪੀਸ ਦਾ, ਸੈਂਤੀ ਰੁਪਏ ਦਾ। ਉਸ ਤੋਂ ਬਾਅਦ ਟੂਥਪਿਕ, ਇਹ ਡੱਬੀ ਹੈ, ਸਾਨੂੰ ਜ਼ਰੂਰਤ ਦੀ ਪੈਂਦੀ ਰਹਿੰਦੀ ਹੈ ਤੇ ਇਹ ਸਾਨੂੰ ਪਈ ਹੈ ਇੱਕ ਡੱਬੀ ਉਨੱਤੀ ਰੁਪਏ ਦੀ, ਉਨੱਤੀ ਰੁਪੀਸ ਦੀ। ਉਸ ਤੋਂ ਬਾਅਦ ਜੋਏ ਸਨਸਕ੍ਰੀਨ, ਸਨਸਕ੍ਰੀਨ ਕਿੱਥੇ ਸੀ ਨਾ?
ਡੱਬੇ 'ਚ।
ਹੈ ਹੀ ਨਹੀਂ।
ਸਾਈਡ ਤੇ ਹੋ ਰਹੀ, ਮੈਨੂੰ ਦਿਖ ਰਹੀ ਹੈ।
ਤੇ ਇੱਕ ਅਸੀਂ ਇਹ ਜੋਏ ਦੀ ਸਨਸਕ੍ਰੀਨ ਲਿੱਤੀ ਸੀ, ਸਾਰੇ ਕਹਿੰਦੇ ਬਹੁਤ ਵਧੀਆ, ਇੱਕ ਸੌ ਨੱਬੇ ਰੁਪਏ ਦੀ। ਉਸ ਤੋਂ ਬਾਅਦ ਆ ਗਿਆ ਸਾਡਾ ਲੈਕਸ ਬੋਡੀ ਵਾਸ਼। ਲੈਕਸ ਦਾ ਬੋਡੀ ਵਾਸ਼ ਹੈ ਤੇ ਇਹਦਾ ਰੇਟ ਹੈਗਾ ਦੋ ਸੌ ਬੱਤੀ ਰੁਪਏ, ਟੂ ਥਰਟੀ ਟੂ ਰੁਪੀਸ। ਉਸ ਤੋਂ ਬਾਅਦ ਆ ਗਿਆ ਸਾਡਾ ਹੈਂਡ ਵਾਸ਼। ਇਹ ਸਾਨੂੰ ਬਹੁਤ ਜ਼ਿਆਦਾ ਸਸਤਾ ਪਿਆ, ਨਹੀਂ ਤੇ ਅੱਗੇ ਮੈਂ ਲੈ ਕੇ ਆਉਂਦੀ ਹਾਂ ਨੱਬੇ ਰੁਪਏ ਦਾ, ਸੌ ਰੁਪਏ ਦਾ। ਐਤਕੀ ਪਿਆ ਮੈਨੂੰ ਉਣਤਾਲੀ ਰੁਪੀਸ, ਪੰਜਾਹ ਰੁਪਏ ਦਾ ਹੀ ਲਾ ਲਓ, ਇੱਕ ਰੁਪਿਆ ਘੱਟ। ਤੇ ਉਸ ਤੋਂ ਬਾਅਦ ਵੀਲ ਐਕਟਿਵ, ਇਹ ਮੇਰਾ ਚਾਰ ਕਿਲੋ ਦਾ ਪੈਕਟ ਤੇ ਮੈਂ ਇਹੀ ਲੈ ਕੇ ਖੁਸ਼ ਆ। ਹਜੇ ਦੋ ਕੁ ਢਾਈ ਕਿਲੋ ਮੇਰਾ ਪਿਆ ਹੋਣਾ, ਪਰ ਤਾਂ ਵੀ ਮੈਂ ਲੈ ਲਿਆ, ਪਿਆ ਰਵੇ ਕੰਮ ਆਉਂਦਾ ਹਨਾ। ਤੇ ਇਹਦਾ ਰੇਟ ਹੈਗਾ ਦੋ ਸੌ ਸੋਲਾਂ ਰੁਪਏ। ਐਕਟਿਵ ਵੀਲ ਦਾ ਰੇਟ ਹੈਗਾ ਦੋ ਸੌ ਸੋਲਾਂ ਰੁਪਏ ਚਾਰ ਕਿਲੋ ਦਾ। ਤੇ ਉਸ ਤੋਂ ਬਾਅਦ ਹੈਗਾ ਇਹ ਹਾਰਪਿਕ। ਇਹ ਹਾਰਪਿਕ ਪਿਆ, ਇਹ ਵੀ ਮੈਨੂੰ ਹਾਰਪਿਕ ਬਹੁਤ ਸਸਤਾ ਪਿਆ, ਨਹੀਂ ਤੇ ਅੱਗੇ ਮੈਂ ਜਾਂਦੀ ਸੀ ਨਾ ਦੋ ਸੌ ਰੁਪਏ ਦਾ, ਡੇਢ ਸੌ ਰੁਪਏ ਦਾ, ਦੋ ਸੌ ਰੁਪਏ, ਡੇਢ ਸੌ ਰੁਪਏ ਦਾ। ਇਹ ਮੈਨੂੰ ਮਿਲ ਗਿਆ, ਬਹੁਤ ਜ਼ਿਆਦਾ ਵੱਡਾ ਹੈ। ਕਿੰਨੇ ਐਮ ਐਲ ਦਾ ਹੈ? ਇੱਕ ਲੀਟਰ ਦਾ ਹੈ। ਇਹ ਮੈਨੂੰ ਪਿਆ ਹੈ ਨੜਿੰਨਵੇਂ ਰੁਪੀਸ ਦਾ। ਰੈੱਡ ਹਾਰਪਿਕ ਹੈ, ਟੈਲਾਂ ਵਾਲਾ ਹੈ, ਨੜਿੰਨਵੇਂ ਰੁਪੀਸ ਦਾ ਪਿਆ। ਬਲੂ ਹਾਰਪਿਕ ਮੇਰਾ ਹਜੇ ਪਿਆ ਹੋਇਆ ਹੈ। ਉਸ ਤੋਂ ਬਾਅਦ ਬਟਰਫਲਾਈ, ਬਟਰਫਲਾਈ ਇਹ ਨੇ ਬਟਰਫਲਾਈ ਮੰਗਵਾਈਆਂ ਨੇ ਡੈਕੋਰੇਟ ਕਰਨ ਵਾਸਤੇ ਡਰਾਇੰਗ ਰੂਮ 'ਚ ਤੇ ਇਹ ਮੈਨੂੰ ਪਈਆਂ ਨੇ ਨੜਿੰਨਵੇਂ ਰੁਪੀਸ, ਉਨਾਨਵੇਂ ਰੁਪਏ ਦੀ। ਉਸ ਤੋਂ ਬਾਅਦ ਆ ਗਿਆ ਕੰਟੇਨਰ, ਆ ਮਿਲਿਆ ਇੱਕ ਡੱਬਾ ਲੈ ਕੇ ਆਈ ਹਾਂ ਮੈਂ ਆਪਣੇ ਕੇਸ਼ਵ ਜੀ ਵਾਸਤੇ।
ਮਤਲਬ ਕਿ ਸਪੇਸ ਹੈਗੀ ਹੈ, ਇਹਦੇ ਵਿੱਚ ਪਾਣੇ ਹੁੰਦੇ ਮੈਂ ਕੇਸ਼ਵ ਜੀ ਦੇ ਕੱਪੜੇ। ਇਹਨਾਂ ਜਿੱਦਾਂ ਨਵੀਆਂ ਨਵੀਆਂ ਡਰੈਸਾਂ ਹੁੰਦੀਆਂ, ਫਿਰ ਮੈਂ ਵਿੱਚ ਰੱਖਦੀ ਹਾਂ, ਗੰਦੀਆਂ ਨਾ ਹੋ ਜਾਣ, ਉਹਦੇ ਕਰਕੇ ਮੈਂ ਇਹਨੂੰ ਲਿਆਂਦਾ ਆਪਣੇ ਕੇਸ਼ਵ ਜੀ ਵਾਸਤੇ। ਉਸ ਤੋਂ ਬਾਅਦ ਆ ਗਿਆ ਸਾਡਾ ਸਪੰਜ। ਇਹ ਜਿੱਦਾਂ ਬੋਡੀ ਵਾਸ਼ ਅਸੀਂ ਲਿਆਂਦਾ ਤੇ ਸਾਨੂੰ ਇਹਦੀ ਜ਼ਰੂਰਤ ਪੈਂਦੀ ਪੈਂਦੀ ਹੈ। ਬਾਕੀ ਜਿਹੜਾ ਪਹਿਲਾਂ ਸੀ ਮੇਰਾ ਖਰਾਬ ਹੋ ਗਿਆ। ਤੇ ਇਹ ਇਹ ਪਿਆ ਸੱਚ ਸੋਰੀ ਸਾਨੂੰ ਇੱਕ ਸੌ ਉਨੱਤੀ ਦਾ, ਇੱਕ ਸੌ ਉਨੱਤੀ ਰੁਪਏ ਦਾ। ਤੇ ਇਹ ਜਿਹੜਾ ਸਪੰਜ ਹੈ, ਇਹ ਸਾਨੂੰ ਪਿਆ ਪੈਂਤੀ ਰੁਪੀਸ ਦਾ, ਪੈਂਤੀ ਰੁਪਏ ਦਾ। ਉਸ ਤੋਂ ਬਾਅਦ ਆ ਗਿਆ ਕਲੋਥ ਕਲਿੱਪ। ਕਲੋਥ ਕਲਿੱਪ ਮੈਨੂੰ ਪਿਆ ਉਣਾਨਵੇਂ ਰੁਪੀਸ ਦਾ। ਤੇ ਸੱਚੀ ਕਲੋਥ ਬਾਰਾਂ ਅਠਾਰਾਂ ਚੌਵੀ ਪੀਸਾਂ ਦਾ। ਤੇ ਉਸ ਤੋਂ ਬਾਅਦ ਹੇਅਰ ਬਰੱਸ਼, ਤੇ ਇਹ ਇੱਕ ਹੇਅਰ ਬਰੱਸ਼ ਹੈ, ਇਹ ਮੈਨੂੰ ਪਿਆ ਨੜਿੰਨਵੇਂ ਰੁਪੀਸ ਦਾ। ਇਹ ਤਾਂ ਬਹੁਤ ਮੈਨੂੰ ਰੇਟ ਇਹਦਾ ਵਧੀਆ ਲੱਗਿਆ, ਨਹੀਂ ਤੇ ਬਾਹਰੋਂ ਪੁੱਛਣ ਜਾਈਏ ਦੋ ਢਾਈ ਸੌ ਤੋਂ ਘੱਟ ਨਹੀਂ ਹੈ। ਬਾਕੀ ਸਹੀ ਹੈ ਮਾਰਨ ਤੇ ਵੀ। ਤੇ ਬਿੱਲ ਮੇਰਾ ਬਣ ਗਿਆ ਹੋਇਆ ਇੱਥੇ, ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾਵਾਂਗੀ। ਬਿੱਲ ਦੀ ਲਿਸਟ ਬਣ ਗਈ ਮੇਰੀ ਹੈ ਇਹ ਚੌਂਤੀ ਸੌ ਸੱਠ ਰੁਪਏ, ਚੌਂਤੀ ਸੌ ਸੱਠ ਮੇਰਾ ਬਿੱਲ ਬਣਿਆ ਹੈ। ਤੇ ਚਲੋ ਦੋ ਮਹੀਨੇ ਮੈਂ ਰਾਸ਼ਨ ਨਹੀਂ ਲਿਆਂਦਾ ਤੇ ਇੰਨਾ ਕੁ ਤਾਂ ਬਣਦਾ ਹੀ ਸੀ। ਹਜੇ ਮੈਂ ਕੋਈ ਫਾਲਤੂ ਦਾ ਸਮਾਨ ਨਹੀਂ ਲੈ ਕੇ ਆਈ, ਕੋਈ ਮੈਗੀਆਂ ਨਹੀਂ, ਕੋਈ ਪਾਸਤਾ ਨਹੀਂ, ਕੋਈ ਮਸਾਲੇ ਨਹੀਂ, ਕਿਉਂਕਿ ਮਸਾਲੇ ਮੇਰੇ ਘਰ 'ਚੋਂ ਕੋਈ ਖਾਂਦਾ ਨਹੀਂ। ਬਾਕੀ ਰਹਿ ਗਈ ਗੱਲ ਮੈਗੀਆਂ ਦੀ, ਮੈਗੀ ਮੈਂ ਤਾਂ ਨਹੀਂ ਲੈ ਕੇ ਆਉਂਦੀ, ਬੱਚਿਆਂ ਦੀ ਨਾ ਚੈਸਟ ਬਲੋਕ ਹੋ ਜਾਂਦੀ ਹੈ, ਖਾਂਦੇ ਘੱਟ ਨੇ। ਤੇ Rashan ਸਾਡਾ ਆਇਆ ਚੌਂਤੀ ਸੌ ਸੱਠ ਰੁਪਏ ਦਾ। ਇੰਨਾ ਇੰਨਾ ਕੁਛ, ਦੋ ਮਹੀਨੇ ਮੈਂ ਰਾਸ਼ਨ ਨਹੀਂ ਲਿਆਂਦੀ ਪਈ, ਉਹਦੇ ਕਰਕੇ ਵੀ ਇੰਨੇ ਪੈਸੇ ਲੱਗੇ, ਨਹੀਂ ਤਾਂ ਅਦਰਵਾਈਜ਼ ਮੇਰਾ ਵੱਧ ਤੋਂ ਵੱਧ ਸਤਾਰਾਂ ਅਠਾਰਾਂ ਸੌ, ਦੋ ਹਜ਼ਾਰ ਇੰਨਾ ਹੀ ਲੱਗਦਾ ਹੈ, ਬਹੁਤਾ ਨਹੀਂ ਲੱਗਦਾ। ਕਿਉਂਕਿ ਅੱਜ ਐਤਕੀ ਮੈਂ ਦਾਲਾਂ ਜ਼ਿਆਦੀਆਂ ਲੈ ਕੇ ਆਈ, ਨਹੀਂ ਤੇ ਸਿਰਫ ਮੇਰੀਆਂ ਤਿੰਨ ਚਾਰ ਦਾਲਾਂ ਹੀ ਆਉਂਦੀਆਂ ਹੁੰਦੀਆਂ। ਬਾਕੀ ਬਿੱਲ ਦਿਖਾਈ, ਚੌਂਤੀ ਸੌ ਸੱਠ ਰੁਪਏ ਬਿੱਲ ਬਣਿਆ ਬਈ। ਤੇ ਬਾਕੀ ਚਲੋ ਹੁਣ ਮੇਰਾ ਇੱਕ ਮਹੀਨਾ ਡੇਢ ਮਹੀਨਾ ਪੂਰਾ ਨਿਕਲ ਜਾਣਾ, ਟੈਨਸ਼ਨ ਫਰੀ ਹਾਂ। ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਕਿ ਤੁਹਾਨੂੰ ਸਾਡਾ ਇਹ ਵਾਲਾ ਵਲੋਗ ਤੁਹਾਨੂੰ ਕਿੱਦਾਂ ਦਾ ਲੱਗਿਆ, ਕਿਉਂਕਿ ਕੰਟੈਂਟ ਰੋਜ਼ ਨਵਾਂ ਤੋਂ ਨਵਾਂ ਚੇਂਜ ਕਰਦੇ ਹਾਂ। ਤੇ ਜਿੱਥੇ ਤੁਹਾਨੂੰ ਲੱਗਦਾ ਨਾ ਵਧੀਆ, ਤੇ ਕਰ ਦਿਓ ਸੋਹਣਾ ਜਿਹਾ ਕਮੈਂਟ ਤੇ ਨਾਲ ਕਰ ਦਿਓ ਲਾਈਕ। ਤੇ ਜਿਹੜੇ ਚੈਨਲ ਤੇ ਆਉਂਦੇ ਨੇ ਨਵੇਂ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਬਣੇ ਰਿਹਾ ਕਰੋ ਸਾਡੇ ਵਲੋਗ ਦੇ ਨਾਲ, ਰੋਜ਼ ਦੀ ਰੋਜ਼ ਕੰਟੈਂਟ ਚੇਂਜ ਕਰਕੇ ਹੀ ਤੁਹਾਨੂੰ ਮਿਲਣਗੇ। ਤੇ ਚਲੋ ਅੱਜ ਦੇ ਵਲੋਗ the and ਕਰਦੇ ਆ ਅਸੀਂ ਇੱਥੇ ਹੀ। ਕੱਲ ਫੇਰ ਮਿਲਦੇ ਆ ਤੁਹਾਨੂੰ ਇੱਕ ਨਵੇਂ ਸਵੇਰ ਤੇ ਨਵੇਂ ਵਲੋਗ ਦੇ ਨਾਲ। ਤਦ ਤੱਕ ਇੰਜੋਏ ਕਰੋ ਤੁਸੀਂ ਵਲੋਗ ਨੂੰ, ਸਪੋਰਟ ਕਰੋ, ਆਪਣੀ ਫੈਮਿਲੀ 'ਚ, ਫਰੈਂਡ ਸਰਕਲ 'ਚ ਸ਼ੇਅਰ ਕਰੋ। ਤੇ ਮਿਲਦੇ ਆ ਕੱਲ ਫੇਰ ਇੱਕ ਨਵੇਂ ਵਲੋਗ ਦੇ ਨਾਲ। ਤਦ ਤੱਕ ਲਈ ਆਪਣੀ ਭੈਣ ਨੂੰ ਇਜਾਜ਼ਤ ਦਿਓ, ਕੁੜੀ ਨੂੰ ਇਜਾਜ਼ਤ ਦਿਓ, ਧੀ ਨੂੰ ਇਜਾਜ਼ਤ ਦਿਓ, ਹਨਾ। ਤੇ ਰਾਧੇ ਰਾਧੇ, ਮਿਲਦੇ ਆ ਕੱਲ ਫਿਰ ਇੱਕ ਨਵੇਂ ਵਲੋਗ 'ਚ। Bye bye.